ਇਹ ਕਿੰਨੇ ਏਕੜ 'ਚ ਹੈ ਜੀ ਆਪਣਾ Farm ਸਾਰਾ?
ਆਪਣਾ ਫਾਰਮ ਵੀਰ ਜੀ ਹੈਗਾ ਜੀ 5 ਏਕੜ ਵਿੱਚ।
5 ਏਕੜ 'ਚ ਸਾਰਾ ਫਾਰਮ।
ਹਾਂਜੀ, 5 ਏਕੜ ਵਿੱਚ ਫਾਰਮ। 1 ਇੰਚ ਘੱਟ 70, ਯਾਨੀ ਕਿ 69 ਇੰਚ ਇਸ ਦਾ ਕੱਦ ਹੈ ਜੀ।
69 ਇੰਚ। ਇਹ 'ਚ ਹੁੰਦੀ ਆ ਬਾਈ ਫਿਸ਼ farming ਤੁਹਾਡੀ?
ਹਾਂਜੀ।
ਇਹ ਬਾਈ ਕਾਹਦੇ ਖਾਤਰ, ਸ਼ੌਂਕ ਖਾਤਰ ਹੀ ਹਾਂ।
ਇਹ ਸ਼ੌਂਕ ਖਾਤਰ ਵੀ ਆ, ਇਹਦੀ ਜਿਹੜੀ ਵੂਲ ਆ ਉਹ ਵੀ ਵਿਕ ਜਾਂਦੀ।
ਅੱਛਾ, ਤੇ ਇੱਧਰ ਬੱਕਰੀਆਂ ਆ ਗਈਆਂ ਆਪਣੀਆਂ। ਇਹ ਕਿੰਨੀਆਂ ਕਿੰਨੇ ਬਾਈ ਬੱਕਰੀਆਂ ਆਪਣੀਆਂ?
ਹਾਂਜੀ, ਇੱਧਰ ਆਪਣੇ ਕੋਲ ਤਕਰੀਬਨ 250 ਵੱਡੀ ਬੱਕਰੀ ਆ ਤੇ 100 ਵੱਡੀ ਛੋਟੀ ਪੱਠ।
ਤੇ ਆਹ ਖੱਡੂ ਖੱਡੂ ਆ ਨਾ ਬਾਈ, ਖੱਡੂ ਕਹਿੰਦੇ ਇਹਨਾਂ ਨੂੰ?
ਹਾਂਜੀ ਹਾਂਜੀ, ਖੱਡੂ ਕਹਿੰਦੇ ਇਹਨਾਂ।
ਇਹ ਕਾਹਦੇ ਖਾਤਰ ਬਾਈ?
ਆਹ ਤੇ ਦੁੰਬੀਆਂ ਆ ਗਈਆਂ ਆਪਣੀਆਂ ਤੇ ਆਸਟ੍ਰੇਲੀਅਨ ਸ਼ੀਪ ਆ।
ਆਹ ਦੁੰਬੇ ਨੇ ਹਨਾ। ਤੇ ਮੇਨ ਗੱਲ ਯਾਰ ਮੈਨੂੰ ਜਿਹੜੀ ਲੱਗੀ ਉਹ ਤੁਹਾਡੀ ਆਹ ਪ੍ਰੋਟੀਨ ਦਾ ਸੋਰਸ, ਇਹਦਾ ਨਾਂ ਕੀ ਲੈਤਾ, ਮੈਂ ਨਾਂ ਭੁੱਲ ਗਿਆ ਯਾਰ।
ਅਜੋਲਾ।
ਅਜੋਲਾ, ਅਜੋਲਾ
ਇਹ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਜੇ।
ਆਹ ਚੀਜ਼ ਆ ਬਾਈ ਉਹ।
ਹਾਂਜੀ।
ਹਾਂਜੀ ਦੋਸਤੋ, ਅੱਜ ਦੀ ਇਸ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਪਹੁੰਚੇ ਆਪਾਂ Gill stud farm ਦੇ ਵਿੱਚ ਸ੍ਰੀ Amritsar ਸਾਹਿਬ, ਤੇ ਉਹਨਾਂ ਦੇ ਬੇਟੇ ਆਪਣੇ ਨਾਲ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਫਾਰਮ ਦਾ ਨਾਮ ਹੈ ਜੀ Gill stud farm.
Gill stud farm. ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜ਼ੋਰਾਵਰ ਸਿੰਘ ਜੀ।
ਜੋਰਾਵਰ ਸਿੰਘ ਆਪਣੇ ਨਾਲ ਰਹਿਣਗੇ ਵੀਡੀਓ ਦੇ ਵਿੱਚ। ਆਪਾਂ ਕਿੰਨੇ ਤਰ੍ਹਾਂ ਦੀ farming ਕਰਦੇ ਹਾਂ ਵੀਰੇ?
ਆਪਾਂ 7 ਤੋਂ 8 farming ਕਰਦੇ ਹਾਂ।
7 ਤੋਂ 8 farming ਆ। ਇਹਦੇ ਵਿੱਚ ਕੀ ਕੀ ਆ ਜਾਂਦਾ ਬਾਈ?
ਜਿਸ ਤਰ੍ਹਾਂ ਸਟੱਡ ਫਾਰਮ ਹੋ ਗਿਆ, ਘੋੜਿਆਂ ਦਾ ਫਾਰਮ ਹੋ ਗਿਆ, Goat ਫਾਰਮ ਹੋ ਗਿਆ, ਡੱਕ ਫਾਰਮ ਹੋ ਗਿਆ, ਫਿਸ਼ ਫਾਰਮ ਹੋ ਗਿਆ, ਡੇਅਰੀ farming ਹੋ ਗਿਆ, vermi compost, sheep farming, rabbit farming, ਆਹੋ ਜੀ।
ਹਾਂਜੀ, ਅੱਛਾ, ਇਹ ਤਰ੍ਹਾਂ ਦੀਆਂ ਦਿਖਾਈਏ ਵੀਰੇ ਆਪਾਂ ਫਾਰਮ ਤੁਹਾਡਾ।
ਹਾਂਜੀ, ਜ਼ਰੂਰ ਆਓ।
ਆ ਜਾਓ ਵੀਰੇ, ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਫਾਰਮ।
ਹਾਂਜੀ,
ਕਿੱਥੋਂ ਸਟਾਰਟ ਕਰਾਂਗੇ ਬਾਈ ਆਪਾਂ?
ਆਪਾਂ ਕਰ ਲੈਂਦੇ ਆ ਜੀ, ਘੋੜਿਆਂ ਤੋਂ ਕਰ ਲੈਂਦੇ ਪਹਿਲਾਂ ਜੀ।
ਘੋੜਿਆਂ ਤੋਂ। ਚਲੋ ਜੀ, ਘੋੜੇ ਦਿਖਾਉਂਦੇ ਆ ਬਾਈ ਤੁਹਾਨੂੰ। ਤੇ ਦੇਖੋ, ਤੁਹਾਨੂੰ ਪਹਿਲਾਂ ਘੋੜਿਆਂ ਤੋਂ ਸਟਾਰਟਿੰਗ ਕਰਦੇ ਆ ਤੇ ਵਾਰ-ਵਾਰ ਤੁਹਾਨੂੰ ਸਾਰੀ ਤਰ੍ਹਾਂ ਨੌਲੇਜ ਜਿਹੜੀ ਉਹ ਦੇਣੀ ਆ।
ਜੀ।
ਤੇ ਬਾਈ ਨੂੰ ਨੌਲੇਜ ਵੀ ਬਹੁਤ ਆ। ਇਹ ਆਪਾਂ ਪਹਿਲਾਂ ਇਹ ਕੀ ਆ ਜੀ, ਬੱਕ ਤਾਂ
ਹਾਂਜੀ, ਇਹ ਬਤਕਾ, ਹੰਸ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ।
ਹੰਸ, ਇਹ ਜਿਹੜੇ ਮੋਤੀ ਕੱਢਦੇ ਆ ਉਹੀ ਆ ਇਹ?
ਜੀ ਜੀ। ਹਾਂਜੀ, ਉਹੀ।
ਇੱਥੇ ਕੱਢਿਆ ਬਾਈ ਮੋਤੀ ਇਹਨਾਂ ਨੇ ਫਿਰ।
ਹਾਂਜੀ।
ਆ ਬੈਠੇ ਨੇ ਬਾਈ ਇੱਕ, ਇਹਨਾਂ ਬਾਰੇ ਵੀ ਦੱਸਦੇ ਹੁਣ।
ਇਹ ਬਾਈ ਜੀ ਆਪਣੇ ਹੁੰਦੇ ਨੇ ਮਸਕਾਓ ਜੀ।
ਮਸਕਾਓ
ਇਹ ਅਲਾਸਕਾ ਦੀ ਬਰੀਡ ਆ, ਅਲਾਸਕਾ ਦੀ ਬਰੀਡ ਆ ਤੇ ਇਟਲੀ ਵਿੱਚ ਵੀ ਇਹਦੀ ਪੈਦਾਵਾਰ ਕੀਤੀ ਜਾਂਦੀ ਹੈ ਜੀ।
ਅਲਾਸਕਾ ਦੀ ਬਰੀਡ, ਠੀਕ ਹੈ। ਇਹਦੀ ਇਟਲੀ ਦੇ ਵਿੱਚ, ਠੀਕ ਹੈ ਵੀਰੇ।
ਹਾਂਜੀ
ਤੇ ਇੱਧਰ ਆਪਾਂ ਹੁਣ ਘੋੜੇ, ਇਹ ਘੋੜੀਆਂ ਨੇ ਬਈ?
ਹਾਂਜੀ। ਇਹ ਦੋ ਵਛੇਰੇ ਆਪਣੇ ਕੋਲ, ਬਾਕੀ ਸਾਰੇ।
ਅੱਛਾ, ਦੋ ਬਸੇਰੇ ਆ ਇਹ।
ਹਾਂਜੀ, ਇਹ ਆਪਣਾ ਬੜਾ ਪਿਆਰ ਜਿਹੜਾ ਆਸਟ੍ਰੇਲੀਅਨ ਆ ਬਾਜ਼, ਜੋ ਸਾਡਾ ਆਪਣੇ ਕੋਲ ਜਾਂ ਘੋੜਾ ਰਿਹਾ ਸੀ ਸ਼ਾਨਦਾਰ, ਹੁਣ ਜੋ ਪੂਰਾ ਹੋ ਗਿਆ ਵਾ, ਲੈਜੈਂਡ ਸਟੈਲੀਅਨ ਹੀ ਜੋ, ਇਹ ਉਸ ਦਾ ਪੋਤਾ ਵਾ ਜੀ।
ਹਾਂ ਹਾਂ ਜੀ, ਅੱਛਾ, ਠੀਕ ਹੈ ਜੀ। ਇਹ ਠੀਕ ਹੈ।
ਜੀ, ਤੇ 7 ਮਹੀਨੇ ਇਸ ਦੀ ਉਮਰ ਆ।
ਇਹ ਆਪਣੇ ਬਈ ਕਿੰਨੇ ਕਿੰਨੇ ਫਾਰਮ 'ਚ ਘੋੜੇ, ਕਿੰਨੇ ਕਿੰਨੇ ਘੋੜੀਆਂ ਜਾਂ ਘੋੜੇ?
ਘੋੜੇ ਵੇਖੋ ਜੀ, ਆਪਾਂ ਤਕਰੀਬਨ 5 ਸਟੈਲੀਅਨ ਤਿਆਰ ਕਰਨੇ ਆ ਤੇ ਜਿਸ ਦੇ ਵਿੱਚ 2 ਸਟੈਲੀਅਨ ਫਾਰਮ ਤੇ ਆ, ਤੇ ਜਦੋਂ ਅਗਲੀ ਵਾਰੀ ਤੁਸੀਂ ਆਓਗੇ ਦੋ ਹੋਰ ਸਟੈਲੀਅਨ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਆ ਅਗਲਾ
ਹਾਂਜੀ, ਇਹ ਵੀਰ ਜੀ ਆ ਗਿਆ ਆਪਣਾ ਰੰਗ ਸੰਜਾਫ।
ਅੱਛਾ।
ਜੀ, ਇਹ ਸੰਜਾਫ ਆ ਗਿਆ ਆਪਣਾ ਜੋ ਕਲਰ ਇਸ ਦਾ।
ਹੂੰ ਹੂੰ
ਤੇ ਜੋ ਅਲਬਖਸ਼ ਘੋੜਾ ਹੈ, ਜੋ ਆਰਪੀ ਗਿੱਲ ਬਾਈ ਹੁਣਾਂ ਕੋਲ ਹੈ, ਇਹ ਉਸ ਦਾ ਪੁੱਤਰ ਹੈ ਜੀ, ਡਾਇਰੈਕਟ।
ਅਲਬਖਸ਼, ਹਾਂਜੀ ਹਾਂਜੀ, ਇਹ ਉਸਦਾ ਪੁੱਤਰ ਆ ਡਾਇਰੈਕਟ। ਠੀਕ ਆ। ਇਹਦੀ ਮਾਤਾ?
ਇਹਦੀ ਜੋ ਮਾਂ ਵਾ, ਮਾਤਾ ਵਾ, ਉਹ ਆਪਣੇ ਕੋਲ ਇੱਥੇ ਹੀ।
ਉਹ ਤੁਹਾਡੇ ਕੋਲ ਆ।
ਹਾਂਜੀ, ਉਹ ਆਪਣੇ ਕੋਲ।
ਠੀਕ ਹੈ ਜੀ। ਇਹ ਕਿੰਨੇ ਕਿੰਨੇ ਟਾਈਮ ਦਾ ਵੀਰੇ?
ਇਹ ਹੋਊਗਾ 6 ਮਹੀਨਿਆਂ ਦਾ।
6 ਮਹੀਨਿਆਂ ਦਾ। ਜਿਹੜਾ ਆਪਾਂ ਪਹਿਲਾਂ ਦਿਖਾਇਆ ਉਹ 7 ਮਹੀਨਿਆਂ ਦਾ।
ਉਹ 7 ਮਹੀਨਿਆਂ ਦਾ ਸੀ ਜੀ।
ਤੇ ਇਹ ਤੁਹਾਨੂੰ ਸਾਰਾ ਫਾਰਮ ਦਿਖਾਉਣਾ ਬਾਈ, ਤੇ ਜੁੜੇ ਰਹੋ ਵੀਡੀਓ ਦੇ ਵਿੱਚ।
ਇਹ ਮਾਂ ਧੀ ਨੇ, ਇਹ ਮਾਂ ਧੀ ਹੈਗੇ ਆਪਣੇ। ਆਹ ਕਾਂਟੇ ਦੀ ਪੋਤੀ ਆ ਜੀ ਆ, ਤੇ ਦੋ ਦੰਦ ਆ, ਤੇ ਇਸ ਦਾ ਕੱਦ 61 ਇੰਚ ਹੈ ਜੀ।
ਆਹਾ, ਠੀਕ ਹੈ। ਅੱਛਾ, 61 ਇੰਚ। ਠੀਕ ਹੈ ਜੀ। ਤੇ ਜੋ ਨਾਲ ਖੜੀ ਆ ਉਹ ਇਸ ਦੀ ਮਾਂ।
ਉਹ ਇਸ ਦੀ ਮਾਂ ਵਾ ਜੀ।
ਠੀਕ ਆ। ਇਹ ਤੁਹਾਡੇ ਕੋਲ ਹੀ ਆ।
ਜੀ, ਇਹ ਆਪਣੇ ਕੋਲ ਰਹੀ। ਇੱਧਰ ਜੋ ਘੋੜੀ ਆ ਜਾਂਦੀ ਆ, ਇਹ ਜੋ ਸੁਲਤਾਨ ਘੋੜਾ ਸੀ ਗੁਜਰਾਤ ਵਿੱਚ, ਉਸ ਦਾ ਪੁੱਤਰ ਹੈਗਾ ਸੀ ਵਨਰਾਜ, ਇਹ ਉਸ ਦੀ ਧੀ ਹੈ, ਯਾਨੀ ਕਿ ਸੁਲਤਾਨ ਦੀ ਪੋਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਸੁਲਤਾਨ ਦੀ ਪੋਤੀ ਆ ਗਈ ਇਹ।
ਤੇ ਇਹ ਹੁਣ ਕ੍ਰਾਸ ਕਰਾਈ ਹੋਈ ਹੈ ਜੀ।
ਅੱਛਾ, ਕ੍ਰਾਸ ਕਿਤੋਂ ਇਹ?
ਤੇ ਇਹ ਸੁਲਤਾਨ ਦੇ ਹੀ ਅੱਗੋਂ ਪੁੱਤ ਤੋਂ ਜੀ, ਕਿ ਜੋ ਇਸ ਦਾ ਦਾਦੇ ਪਿਓ ਦਾ ਖੂਨ ਆ, ਉਸ ਦੇ ਵਿੱਚੋਂ ਹੀ ਕ੍ਰਾਸ ਕਰਾਈ ਜੀ।
ਅੱਛਾ, ਸੁਲਤਾਨ ਦੇ ਪੋਤੇ ਤੋਂ ਹੀ ਆ, ਉਸ ਦੇ ਵਿੱਚੋਂ ਹੀ ਕਰਾਈ ਹੈ ਕ੍ਰਾਸ। ਠੀਕ ਹੈ ਜੀ।
ਇਹ ਰਾਜ ਦਰਬਾਰ ਦੇ ਵਿੱਚ ਆਪਣਾ ਘੋੜਾ ਹੁੰਦਾ ਸੀ ਦੇਵਰਾਜ ਜੀ, ਇਹ ਉਸ ਦੀ ਧੀ ਹੈ
ਦੇਵਰਾਜ, ਇਹ ਉਸ ਦੀ ਧੀ ਆ, ਦੇਵਰਾਜ ਦੀ ਧੀ ਆ ਗਈ ਇਹ।
ਜੀ। ਹਾਂ, ਤੇ ਇਸ ਦੀ ਉਮਰ 17 ਸਾਲ ਹੈ ਤੇ ਇਸ ਨੇ ਅਜੇ ਤੱਕ 4 ਸੂਏ ਦਿੱਤੇ ਆ ਤੇ ਬਹੁਤ ਘੈਂਟ ਰਿਜ਼ਲਟ ਆਏ ਆ।
ਅੱਛਾ, ਠੀਕ ਹੈ ਠੀਕ ਹੈ।
ਤੇ ਇਹਦੇ ਵਿੱਚੋਂ ਇੱਕ ਇਸ ਦਾ ਸੂਆ ਸੀ ਸ੍ਰੀ ਹਜ਼ੂਰ ਸਾਹਿਬ, ਜੋ ਨੀਲਾ ਘੋੜਾ ਵਾ, ਉਹ ਇਸ ਦੀ ਕੁੱਖੋਂ ਜਨਮਿਆ ਵਾ
ਹਾਂਜੀ ਹਾਂਜੀ, ਠੀਕ ਹੈ। ਜੋ ਨੀਲਾ ਘੋੜਾ ਹਜੂਰ ਸਾਹਿਬ।
ਹਜ਼ੂਰ ਸਾਹਿਬ, ਜੋ ਜਿਸ ਦਾ ਬਾਪ ਆਲੀਸ਼ਾਨ ਜੀ।
ਠੀਕ ਹੈ ਜੀ। ਆਲੀਸ਼ਾਨ। ਇੱਧਰ ਵੀ ਬਾਈ ਬਖਤਾਂ ਫਿਰਦੀਆਂ ਨੇ ਜਿਹੜੀਆਂ।
ਜੀ ਜੀ, ਇਹ ਦੋ ਜੋੜੀਆਂ ਵਾ ਆਪਣੇ ਕੋਲ ਜੀ।
ਅੱਛਾ, ਦੋ ਹੀ ਨੇ ਆਪਣੇ ਲਵੇ।
ਤੇ ਹੌਲੀ ਹੌਲੀ ਆਪਾਂ ਇਹਦੀ ਬਰੀਡਿੰਗ ਕਰਨਾ ਤੇ ਅੱਗੇ ਜਾ ਕੇ ਆਪਾਂ ਇਸ ਕੰਮ ਨੂੰ ਕਮਰਸ਼ੀਅਲ ਵੀ ਕਰਾਂਗੇ ਜੀ, ਇਸ ਕੰਮ ਨੂੰ।
ਅੱਛਾ, ਇਹਨੂੰ
ਇਹ ਆਪਣੀ ਘੋੜੀ ਹੈ ਰਾਧਾ, ਇਸ ਦੀ ਉਮਰ 9 ਸਾਲ ਹੈ ਤੇ ਆਲੀਸ਼ਾਨ ਦੀ ਆਪ ਡਾਇਰੈਕਟ ਹੈ ਜੀ।
ਰਾਧਾ ਡਾਇਰੈਕਟ, ਇਹ ਵੀ ਆਲੀਸ਼ਾਨ ਦੀ ਆ।
ਜੀ, ਇੱਧਰ ਆ ਜਾਂਦੀ ਹੈ ਘੋੜੀ ਆਪਣੀ ਸ਼ਕਤੀ ਜੀ।
ਸ਼ਕਤੀ, ਇਹ ਭਾਈ ਸ਼ਕਤੀ ਘੋੜੀ ਆ ਗਈ।
ਇਹ ਆਪਣੇ ਜੋਤੀ ਮੰਗਟ ਬਾਈ ਹੁਣਾਂ ਕੋ ਜੋ ਫੌਜੀ ਘੋੜਾ ਹੈ, ਜੋ ਐਡਮ ਦਾ ਹੈ, ਇਹ ਉਸ ਦੀ ਧੀ ਹੈ,
ਹਾਂਜੀ, ਐਡਮ ਦੀ ਧੀ ਆ ਕਿ ਇਹ ਫੌਜੀ ਦੀ?
ਫੌਜੀ ਦੀ ਧੀ ਹੈ
ਫੌਜੀ ਦੀ ਧੀ ਆ ਜੋ ਐਡਮ ਦਾ ਹੈਗਾ।
ਜੀ।
ਠੀਕ ਹੈ ਜੀ।
ਤੇ ਇਸ ਦੀ ਉਮਰ 9 ਸਾਲ।
9 ਸਾਲ।
ਇੱਧਰ ਆਪਣੀ ਘੋੜੀ ਆ ਗਈ ਹੈ ਅਬਲਕ ਵੱਡੀ।
ਠੀਕ ਆ।
ਤੇ ਇਹ ਇਸ ਦਾ 65 ਇੰਚ ਕੱਦ ਹੈ।
62 ਇੰਚ ਕੱਦ ਆ।
ਤੇ ਜੋ ਦਰੋਣਾ ਹੈ ਆਪਣਾ, ਜੋ ਘੋੜਾ ਸੀ ਬਾਈ ਗੁਰਪ੍ਰਤਾਪ ਨਾਲ ਗੈਰੀ ਬਾਈ ਕੋ ਰਿਹਾ ਵਾ।
ਦਰਿਆਉਣਾ ਦਰਾਉਣਾ, ਹਾਂਜੀ ਹਾਂਜੀ ਹਾਂਜੀ।
ਤੇ ਉਹਦਾ ਜੋ ਅੱਗੇ ਪੁੱਤ ਹੈ ਅਲਬਖਸ਼, ਇਹ ਉਸ ਤੋਂ ਕ੍ਰਾਸ ਕਰਾਈ ਆ ਤੇ ਇਹ 10ਵਾਂ ਮਹੀਨਾ ਇਹਦਾ।
ਅਲਬਖਸ਼, 10ਵਾਂ ਮਹੀਨਾ, ਸੂਣ ਵਾਲੀ ਆ ਵੀ।
ਜੀ ਜੀ, ਸੂਣ ਵਾਲੀ।
ਠੀਕ ਹੈ।
ਇੱਧਰ ਆਪਣੀ ਘੋੜੀ ਆ ਜਾਂਦੀ ਹੈ, ਇਹ ਕਾਂਟੇ ਦੀ ਹੈ,
ਕਾਲੇ ਕਾਂਟੇ ਦੀ।
ਕਾਲੇ ਕਾਂਟੇ ਦੀ। 64.5 ਇੰਚ ਇਸ ਦਾ ਕੱਦ ਹੈ।
ਅੱਛਾ ਜੀ।
ਤੇ ਇਹ ਪੰਜ ਕਲਿਆਣ, ਪੰਜ ਕਲਿਆਣ ਕਿ ਚਾਰੇ ਪੈਰ ਚਿੱਟੇ ਤੇ ਮੱਥੇ ਪਟਾ ਹੈ।
ਪੰਜ ਕਲਾਨੀ। ਠੀਕ ਹੈ ਜੀ।
ਆਹ ਵੇਖ ਸਕਦੇ ਹੋ, ਚਾਰੇ ਪੈਰ ਇਸ ਤੇ ਚਿੱਟੇ ਨੇ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਆਹ ਰਹਿ ਗਈ ਘੋੜੀ ਆਪਣੀ।
ਇਹ ਆਪਣੇ ਕੋਲ ਜਿਹੜਾ ਘੋੜਾ ਹੁੰਦਾ ਸੀ ਖਲੀ, ਗੁਲਜ਼ਾਰ ਦਾ ਪੁੱਤ, ਇਹ ਉਸ ਦੀ ਧੀ ਹੈ ਜੀ।
ਖਲੀ, ਹਾਂਜੀ ਹਾਂਜੀ। ਇਹ
1 ਇੰਚ ਘੱਟ 70, ਯਾਨੀ ਕਿ 69 ਇੰਚ ਇਸ ਦਾ ਕੱਦ ਹੈ ਜੀ।
69 ਇੰਚ,
ਤੇ ਚਾਰ ਦੰਦ ਬੱਚੀ ਹੈ।
ਚਾਰ ਦੰਦ ਬੱਚੀ ਆ ਹਜੇ ਹੈ।
ਤੇ ਕਿੰਗ ਘੋੜਾ ਹੈ ਜਿਹੜਾ ਜਾਂ ਸਹਾਰਨ ਖੇੜੇ ਫਸਟ ਆਇਆ, ਇਹ ਉਸ ਤੋਂ ਗੱਭਣ ਹੈ 6 ਮਹੀਨਿਆਂ ਤੋਂ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਗੱਭਣ ਆ ਇਹ। ਠੀਕ ਆ ਵੀਰੇ। ਤੇ ਇਹ ਤੋਂ ਬਾਅਦ ਆ ਫਿਸ਼ Farming ਆ ਗਈ ਬਈ ਆਪਣੀ।
ਹਾਂਜੀ, ਫਿਸ਼ Farming ਆ ਜਾਂਦੀ।
ਇਹ ਕਿਹੜੀ ਫਿਸ਼ ਆ ਬਈ ਆਪਾਂ ਜਿਹੜੀ Farming ਕਰ?
ਆਪਣੇ ਕੋ ਜਿਸ ਤਰ੍ਹਾਂ ਕਾਮਨ ਕਾਰਪ, ਗ੍ਰਾਫ ਕਾਰਪ ਹੋ ਗਈ, ਸਿਲਵਰ ਕਾਰਪ ਹੋ ਗਈ, ਰਾਹੂ, ਕਤਲਾ ਇਹ ਹੈ।
ਹੂੰ ਹੂੰ ਹੂੰ। ਇੱਧਰ ਆ ਘੋੜੇ ਅੰਦਰ।
ਹਾਂਜੀ, ਇੱਧਰ ਘੋੜਿਆਂ ਦਾ ਵਾ ਸਾਰਾ ਅੱਗੇ ਤੱਕ ਆਪਣਾ ਆ ਗਏ।
ਠੀਕ ਹੈ ਜੀ। ਲਓ ਵੀ, ਇਹ ਚ ਹੁੰਦੀ ਆ ਬਈ ਫਿਸ਼ Farming ਤੁਹਾਡੀ?
ਹਾਂਜੀ, ਇਹ ਆਪਾਂ ਇੱਕ ਹੈਚਰੀ ਲਾਈ ਆ, ਇੱਕ ਹੈਚਰੀ ਲਾਈ ਅਸੀਂ।
ਇਹ ਕੀ ਚੀਜ਼ ਆ? ਹੈ ਜੀ? ਅੱਛਾ,
ਆਹ ਵੇਖ ਲਓ, ਇਹ ਜੇ ਆਪਾਂ ਜਿਸ ਤਰ੍ਹਾਂ ਨਾ ਸ਼ੋਅ ਪੀਸ ਵਾਸਤੇ ਰੱਖੇ ਆ। ਅਗਲੀ ਵਾਰ ਜਦੋਂ ਤੁਸੀਂ ਆਓਗੇ ਇਹਦੇ ਵਿੱਚ ਹੋਰ ਫਿਸ਼ਿਸ ਹੋਣਗੀਆਂ
ਠੀਕ ਹੈ ਜੀ। ਠੀਕ ਹੈ।
ਤੇ ਇਹ ਫਿਰ ਪ੍ਰੋਪਰ ਪੂਰਾ ਹੋਊਗਾ ਆਪਣਾ।
ਇਹ ਵੀਰੇ ਕਿਵੇਂ ਪ੍ਰੋਜੈਕਟ ਕੀ ਆ ਇਹ?
ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਆਪਾਂ 5 ਕੁਇੰਟਲ ਫਿਸ਼ ਪਾ ਸਕਦੇ ਹਾਂ।
5 ਕੁਇੰਟਲ।
ਇਹਦਾ ਮੇਨ ਪਰਪਸ ਇਹ ਹੁੰਦਾ ਹੈ ਕਿ ਜਦੋਂ ਇੱਕ ਜੋੜਾ 1.5 ਲੱਖ ਫਿਸ਼ ਪ੍ਰੋਡਿਊਸ ਕਰਦਾ ਹੈ ਤੇ ਜਦੋਂ ਉਹ ਬਾਹਰ ਪਲਦੀ ਹੈ ਤਲਾਬ ਵਿੱਚ, ਕੇਵਲ 50,000 ਬੱਚਾ ਬਚਦਾ।
ਹਾਂਜੀ। ਹੂੰ। ਠੀਕ ਹੈ ਜੀ।
ਤੇ ਜੇ ਇਹਦੇ ਵਿੱਚ ਆਪਾਂ ਰੱਖਦੇ ਹਾਂ ਤੇ 80,000 ਬੱਚਾ ਬਚ ਜਾਂਦਾ।
ਹੂੰ। ਅੱਛਾ, ਇਹਨੂੰ ਕਹਿੰਦੇ ਕੀ ਆ ਬਈ ਇਹਨੂੰ?
ਇਹਨੂੰ ਬਾਇਓਫਲੌਕ ਕਹਿੰਦੇ ਆ, ਫਲੌਕ।
ਬਾਇਓ ਫਲੌਗ।
ਤੇ ਪੰਜਾਬ ਵਿੱਚ ਸਭ ਤੋਂ ਪਹਿਲੀ ਵਾਰੀ ਆਪਾਂ ਹੀ ਇਸ ਨੂੰ ਪ੍ਰੋਜੈਕਟ ਨੂੰ ਲਾਇਆ।
ਇਹ ਕਿੰਨੇ ਲਾਏ ਨੇ ਆਪਾਂ? 4?
ਹਾਂਜੀ, ਇਹ ਫਿਲਹਾਲ 4 ਆ ਤੇ ਅੱਗੇ ਜਾ ਕੇ ਆਪਾਂ ਇਹਨੂੰ 6 ਕਰ ਦਾਂਗੇ।
ਹੂੰ। ਇਹਨੂੰ 6 ਕਰ ਦਾਂਗੇ। ਇਹਦੇ ਵਿੱਚ ਕਿੰਨੀ ਫਿਸ਼ ਪਲ ਸਕਦੀ ਆ?
ਇਹਦੇ ਵਿੱਚ ਪਰ ਵਿੱਚ 5-5 ਕੁਇੰਟਲ ਪਲ ਸਕਦੀ ਹੈ ਆਰਾਮ ਨਾਲ ਜੀ।
ਇੱਕ ਚ? ਠੀਕ ਹੈ।
ਤੇ ਇਹ ਸੌਖਾ ਹੈਗਾ ਵਾ।
ਤੇ ਇਹ ਚੱਲਦਾ ਕਿਵੇਂ ਆ ਬਈ? ਇਹ ਕੀ ਆ, ਇਹਦੇ ਬਾਰੇ ਸਮਝਾਵੋਗੇ ਮਾੜਾ ਜਿਹਾ?
ਹਾਂ, ਇਹ ਮੋਟਰ,
ਹਾਂ ਹਾਂ, ਮੋਟਰ ਜਿਵੇਂ ਇਹ ਕਾਹਦੇ ਖਾਤਰ ਜਿਵੇਂ ਇਹ?
ਇਹ ਅੱਧੇ Horse ਪਾਵਰ ਦੀ ਮੋਟਰ ਤੇ ਇਹਦੇ ਸਿਰ ਤੇ ਇਹੋ ਜਿਹੇ 12 ਚੱਲ ਪੈਂਦੇ ਆ, 12 ਚੱਲ ਪੈਂਦੇ ਆ।
ਅੱਛਾ, ਇਹ ਜੇ 12। ਠੀਕ ਹੈ। ਇਹ ਇਹਨਾਂ ਨੂੰ ਜਿਵੇਂ ਆ ਪੈਪਾਂ ਪੂਪਾਂ ਲਾਈਆਂ ਨੇ ਤੁਸੀਂ, ਇਹ ਕਾਹਦੇ ਖਾਤਰ ਨੇ?
ਇਹ ਵੇਖੋ, ਇਹ ਥੱਲੇ ਕੀਤਾ, ਉੱਧਰੋਂ ਇਹਨੂੰ ਐ ਕਰ ਦਿੱਤਾ ਤੇ ਸਾਰਾ ਪਾਣੀ ਬਾਹਰ।
ਹਾਂਜੀ। ਜਿਹੜਾ ਇਹਦੇ ਵਿੱਚ ਆ?
ਹਾਂ, ਮੱਛੀਆਂ ਨਹੀਂ ਜਾਣਗੀਆਂ, ਪਾਣੀ ਜਾਊਗਾ।
ਜਿਹੜਾ ਇਹਦੇ ਵਿੱਚ ਆਪਾਂ ਮੱਛੀਆਂ ਨਹੀਂ ਜਾਣੀਆਂ, ਇਕੱਲਾ ਪਾਣੀ। ਇਹ ਪਾਣੀ ਬਦਲਦਾ ਰਹਿਣਾ?
ਹਾਂਜੀ, ਬਦਲਦਾ ਵਾ, ਹਰ ਚੌਥੇ ਦਿਨ ਆਪਾਂ ਬਦਲੀਦਾ ਵਾ।
ਪਾਣੀ ਹਰ ਚੌਥੇ ਦਿਨ ਬਦਲਦਾ।
ਹਾਂਜੀ, ਇੱਥੋਂ ਆਪਾਂ ਫਿਰ ਪਾਣੀ ਨਵਾਂ ਪੈ ਜਾਂਦਾ, ਨਵਾਂ ਪੈ ਜਾਂਦਾ।
ਠੀਕ ਆ। ਇੱਥੋਂ ਪਾਣੀ ਨਵਾਂ ਪੈਂਦਾ। ਠੀਕ ਆ। ਤੇ ਆ ਹਾਂਜੀ।
ਜਿਹੜੇ ਆਪਣੇ ਆ ਗਏ, ਇਹ ਤੋਂ ਜੇ ਮੱਛੀ ਘੱਟ ਆ ਤੇ ਆਪਾਂ ਐ ਨੂੰ ਘੱਟ ਕਰ ਦਿੰਦੇ ਤੇ ਆਕਸੀਜਨ ਲੈਵਲ ਘੱਟ ਹੋ ਜਾਂਦਾ ਵਾ।
ਹਾਂਜੀ। ਠੀਕ ਹੈ।
ਜੇ ਜ਼ਿਆਦਾ ਵਾ ਤੇ ਆਪਾਂ ਹਾਈ ਕਰ ਦਿੰਦੇ ਤੇ ਆਕਸੀਜਨ ਲੈਵਲ ਹਾਈ ਹੋ ਜਾਂਦਾ।
ਹੂੰ। ਤੇ ਜਿਹੜੀਆਂ ਉਹ ਦੋ ਪਾਈਪਾਂ ਹੋਰ ਨੇ?
ਇਹ ਸੇਮ ਪਰਪਸ ਆ, ਸੇਮ ਪਰਪਸ ਆ।
ਸੇਮ ਪਰਪਸ ਆ। ਠੀਕ ਆ ਜੀ।
ਜਿੱਦਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਉਧਰੋਂ ਬੰਦ ਕੀਤਾ ਹੈ,
ਇਹ ਆ ਜਿਹੜੇ ਬੁਲਬੁਲੇ ਜਿਹੇ ਉੱਠਦੇ ਆ ਵਿੱਚ, ਇਹ ਕਾਹਦੇ ਨੇ ਬਾਈ?
ਇਹ ਆਕਸੀਜਨ ਔਰ ਜਿਸ ਤਰ੍ਹਾਂ ਆਪ ਕੇਵਲ ਤਿੰਨ ਚਲਾਏ ਆ, ਉਹ ਚੌਥਾ ਨਹੀਂ ਚਲਾਇਆ ਸੀ ਕਿਉਂਕਿ ਮੱਛੀ ਇੰਨੀ ਜ਼ਿਆਦਾ ਨਹੀਂ।
ਆਕਸੀਜਨ ਆ। ਠੀਕ ਆ। ਠੀਕ ਹੈ। ਮੱਛੀ ਘੱਟ ਆ ਇਹਦੇ ਵਿੱਚ।
ਹਾਂਜੀ,
ਠੀਕ ਆ ਵੀਰੇ। ਤੇ
ਤੇ ਜਿਹੜਾ ਆਪਣਾ ਇਹ ਵਾਲਾ ਆ ਗਿਆ ਸ਼ੈੱਡ, ਇਹਦੇ ਵਿੱਚ ਆਪਣਾ ਕੋਈ ਵੀ ਜਾਨਵਰ, ਬੱਕਰਾ, ਬੱਕਰੀ, ਸ਼ੀਪ ਢਿੱਲੀ ਆ, ਪਹਿਲਾਂ ਉਹਨੂੰ ਇੱਥੇ ਲੈ ਕੇ ਆਂਦਾ ਜਾਊਗਾ।
ਹਾਂਜੀ। ਹੂੰ। ਹੂੰ।
ਜੇ ਬਾਹਰੋਂ ਆਈ ਆ ਤੇ ਪਹਿਲਾਂ ਇੱਧਰ ਆਊਗੀ, ਸਾਰੀ ਵੈਕਸੀਨੇਸ਼ਨ ਹੋ ਕੇ, ਲਾਲ ਦਵਾਈ ਨਾਲ ਨਵਾ ਕੇ ਫਿਰ ਆਪਾਂ ਬੱਕਰਿਆਂ ਵਾਲੇ ਸੈਕਸ਼ਨ ਵਿੱਚ ਇਹਨੂੰ ਲੈ ਕੇ ਜਾਂਦੇ ਹਾਂ।
ਹੂੰ। ਠੀਕ ਹੈ। ਲੈ ਕੇ ਜਾਂਦੇ ਹੋ। ਪਹਿਲਾਂ ਇੱਥੇ ਆਉਂਦੀ ਆ, ਇੱਥੇ ਫਿਰ ਟਰਾਂਸਫਰ ਉੱਧਰ ਹੁੰਦੀ ਆ।
ਹਾਂਜੀ, ਫਿਰ ਟਰਾਂਸਫਰ ਕੀਤੀ ਜਾਂਦੀ ਹੈ। ਕਿ ਕਈ ਵੀਰਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਇਹ ਸਿੱਧਾ ਹੀ ਵਾੜਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਠੀਕ ਆ। ਇਹ ਕਿੰਨੇ ਏਕੜ 'ਚ ਹੈ ਜੀ ਆਪਣਾ ਫਾਰਮ ਸਾਰਾ?
ਆਪਣਾ ਫਾਰਮ ਵੀਰ ਜੀ ਹੈਗਾ ਜੇ 5 ਏਕੜ ਵਿੱਚ।
5 ਏਕੜ 'ਚ ਸਾਰਾ ਫਾਰਮ।
ਹਾਂਜੀ, 5 ਏਕੜ ਵਿੱਚ ਫਾਰਮ ਆਪਣਾ।
ਠੀਕ ਆ। ਬੱਕਰੀਆਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ, ਪਹਿਲਾਂ ਤੁਹਾਨੂੰ ਇੱਧਰ ਲੈ ਕੇ ਚੱਲਦੇ ਆ।
ਹਾਂਜੀ
ਇੱਧਰ ਵੀ ਫਿਸ਼ ਵਗੈਰਾ ਇਹਨਾਂ ਦੇ ਹੈਗੇ ਆ ਤੇ ਉੱਠ ਵੀ ਰੱਖਿਆ ਹੋਇਆ ਬਈ, ਇੱਕ ਆ ਇਹ?
ਹਾਂਜੀ ਹਾਂਜੀ, ਇਹ ਊਠ ਹਜੇ ਸ਼ੋਅ ਪੀਸ ਵਾਸਤੇ ਇੱਕ ਆ ਤੇ ਪੰਜ ਊਠਣੀਆਂ ਸਾਡੇ ਇੱਥੇ ਨਾ ਫੰਕਸ਼ਨ ਸੀ, ਉੱਥੇ ਗਈਆਂ ਵਾ।
ਅੱਛਾ। ਹੂੰ। ਅੱਛਾ, ਹੈਗੀਆਂ ਵੀ ਆਪਣੇ ਕਿੰਨੀਆਂ ਨੇ ਇੱਥੇ?
ਹਾਂਜੀ ਹਾਂਜੀ ਹਾਂਜੀ, ਇੱਥੇ ਹੈਗੀਆਂ ਵਾ।
ਹੈਗੀਆਂ ਨੇ ਤੇ ਇੱਕ ਆ, ਬਾਕੀ ਪੰਜ ਗਈਆਂ ਹੋਈਆਂ ਨੇ।
ਹਾਂਜੀ, ਪੰਜ ਗਈਆਂ ਵਾ।
ਇਹ ਬਈ ਕਾਹਦੇ ਖਾਤਰ, ਸ਼ੌਂਕ ਖਾਤਰ ਹੀ ਹਾਂ।
ਇਹ ਸ਼ੌਂਕ ਖਾਤਰ ਵੀ ਆ, ਇਹਦੀ ਜਿਹੜੀ ਵੂਲ ਆ ਉਹ ਵੀ ਵਿਕ ਜਾਂਦੀ ਜੀ।
ਹੂੰ। ਅੱਛਾ।
ਜਿਸ ਤਰ੍ਹਾਂ ਭੇਡਾਂ ਦੀ ਜਦੋਂ ਕਟਿੰਗ ਹੁੰਦੀ ਆ, ਇਹਨਾਂ ਦੀ ਵੀ ਨਾਲ ਕਰਕੇ ਦੇ ਦਿੰਦੇ
ਹਾਂ। ਠੀਕ ਆ। ਇਹ ਬਾਈ ਫਿਰ ਬਸ ਇਕੱਲਾ ਹਜੇ ਸ਼ੌਂਕ ਖਾਤਰ ਹੀ ਆਊਂ। ਇਹ ਫਿਰ ਵੇਚਦੇ ਬੂਚਦੇ ਕਿੱਥੋਂ ਇਹਨੂੰ ਤੁਸੀਂ?
ਸ਼ੌਂਕ ਖਾਤਰ। ਇਹਨੂੰ ਜਿਸ ਤਰ੍ਹਾਂ ਆਪਾਂ ਲੈ ਕੇ ਆਉਂਦੇ, ਜੋ ਘੋੜਿਆਂ ਦੀ ਮੰਡੀ ਜਾਈਦਾ ਨਾ, ਉਦੋਂ ਆਪਾਂ ਨਾਲ ਲੈ ਲੈਂਦੇ ਆ।
ਹੂੰ। ਉਦੋਂ ਠੀਕ ਹੈ।
ਠੀਕ, ਹਾਂਜੀ ਹਾਂਜੀ, ਇੱਧਰ ਫਿਸ਼ farming ਆ, ਦੋ ਤਲਾਬ ਆ ਆਪਣੇ ਤੇ 5 ਏਕੜ ਹਟ ਕੇ 3 ਕਿੱਲੇ ਦਾ ਤਲਾਬ ਆ ਆਪਣਾ, ਤੇ ਆਉਣ ਵਾਲੀਆਂ ਵੀਡੀਓ ਵਿੱਚ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਉੱਥੋਂ। ਤੇ ਇੱਧਰ ਫਿਸ਼ farming ਆਪਣੀ? ਹੂੰ। ਹੂੰ। ਠੀਕ ਹੈ। ਜਿਹੜਾ ਅਲੱਗ ਹੈ ਇਹਨਾਂ ਤੋਂ।
ਹਾਂਜੀ, ਇਹਨਾਂ ਤੋਂ ਅਲੱਗ ਹੈ।
ਇਹ 'ਚ ਕਿੰਨੀ ਫਿਸ਼ ਆ ਜਾਂਦੀ ਆ ਬਈ ਇੰਨੇ ਥਾਂ 'ਚ?
ਇਹਦੇ ਵਿੱਚ ਸਾਡੀ ਮਰਜ਼ੀ ਆ, ਆਪਾਂ ਤੇ ਹਜੇ ਰੱਖੀ ਜੀ 1.5 ਲੱਖ, ਤੇ ਇਹਦੇ ਵਿੱਚ ਰੱਖੀ 1 ਲੱਖ, 1 ਲੱਖ ਰੱਖੀ ਹੈ।
ਠੀਕ ਹੈ। ਇਹਦੇ 'ਚ 1 ਲੱਖ ਰੱਖੀ ਆ। ਠੀਕ ਹੈ ਜੀ। ਤੇ ਇੱਧਰ ਆਓ, ਬੱਤਖਾਂ ਨੇ ਬਈ, ਕੀ ਆ?
ਹਾਂਜੀ, ਉਹ ਬਤਕਾਂ ਵਾ, ਜਿਹੜੀ ਛੋਟੀਆਂ ਬਤਕਾਂ ਨੇ।
ਗ੍ਰੇ ਹਾਊਂਡ ਕੁੱਤੇ ਵੀ ਇਹ ਇੰਪੋਰਟ ਕਰਾਏ ਹੋਇਆ ਤੁਸੀਂ ਮੈਨੂੰ ਪਹਿਲਾਂ ਦੱਸਿਆ ਨਾ।
ਹਾਂਜੀ, ਇੰਪੋਰਟ ਕਰਾਏ ਹੋਏ ਆ।
ਇਹ ਕਿੱਥੋਂ ਕਰਾਇਆ ਬਈ ਇੰਪੋਰਟ?
ਇਹ ਕੈਨੇਡਾ ਤੋਂ ਆ।
ਕੈਨੇਡਾ ਤੋਂ ਸਿੱਧੇ।
ਹਾਂਜੀ,
ਠੀਕ ਹੈ। ਇਹ ਕਾਹਦੇ ਖਾਤਰ ਬਈ, ਕਿ ਸ਼ੌਂਕ ਖਾਤਰ ਹੀ?
ਇਹ ਰਨਿੰਗ ਵਾਸਤੇ ਵੀ ਹੈਗੇ ਆ।
ਰਨਿੰਗ ਟਰੈਕ ਤੇ ਭੱਜਦੇ ਆ ਫਿਰ ਇਹ?
ਹਾਂਜੀ, ਭੱਜਦੇ ਆ।
ਠੀਕ ਹੈ।
ਉਹ ਜਿਸ ਤਰ੍ਹਾਂ ਪੁਆਇੰਟਰ ਆਪਣੇ ਕੋ, ਤੇ ਇਹ ਫਾਰਮ ਇੱਕ ਪਾਸੇ ਘੋੜੇ ਰੱਖੇ ਹੋਏ ਆ ਤੇ ਇੱਕ ਪਾਸੇ ਆਪਾਂ ਸ਼ੀਪ।
ਹਾਂ ਹਾਂ ਹਾਂ। ਹਾਂ ਹਾਂ। ਸੀਪ।
ਹਾਂਜੀ,
ਸ਼ੀਪ ਵੀ ਦਿਖਾਉਂਦੇ ਆ ਬਾਈ ਤੁਹਾਨੂੰ। ਘੋੜੇ ਕਿਵੇਂ ਇੱਧਰ ਅਲੱਗ ਉੱਧਰ ਅਲੱਗ ਨੇ?
ਇਹ ਇੱਧਰ ਆਪਾਂ ਘੋੜੇ ਕਿ ਜਿੰਨਾ ਰਹਿਣਾ ਇੱਥੇ ਆ।
ਅੱਛਾ, ਠੀਕ ਹੈ।
ਹਾਂਜੀ।
ਇਹ ਵੜਦੀ ਤਾਂ ਨਹੀਂ?
ਉਹ ਜਿਸ ਤਰ੍ਹਾਂ ਹਜੇ ਆਪਾਂ ਸ਼ੀਪ ਦਾ ਬਣਾਉਣਾ, ਸ਼ੀਪ ਹਜੇ ਆਪਣੇ ਇੱਥੇ ਲਾਗੇ ਨਾ ਦੂਜਾ ਫਾਰਮ ਹੈ ਆਪਣਾ, ਉੱਥੇ ਸਾਰੀ ਗਈ ਹੋਈ ਆ ਸ਼ੀਪ ਆਪਣੀ।
ਹੂੰ, ਠੀਕ ਹੈ, ਉੱਥੇ ਰੱਖੀ ਹੋਈ ਆ। ਇਹ ਇੱਧਰ ਉਰੇ ਹੈ ਨਹੀਂ ਹੁਣ ਸ਼ੀਪ?
ਹਾਂਜੀ। ਕੀ ਜੀ? ਉਰੇ ਆਪਣੇ ਕੋਲ ਇੱਥੇ ਸ਼ੋਅ ਪੀਸ ਵਾਸਤੇ ਰੱਖਿਆ, ਦਿਖਾਉਂਦੇ ਆ।
ਅੱਛਾ, ਇੱਧਰ ਆ ਘੋੜੇ ਨੇ।
ਹਾਂਜੀ।
ਇਹਨਾਂ ਦੀ ਸਟੱਡ ਸਰਵਿਸ ਤਿਆਰ ਆ ਫਿਰ?
ਨਹੀਂ, ਹਜੇ ਨਹੀਂ ਆਪਾਂ ਸਟਾਰਟ ਕੀਤੀ ਇਹਨਾਂ ਦੀ।
ਇਹਨਾਂ ਦੀ ਨਹੀਂ ਕੀਤੀ ਹੈ।
ਨਹੀਂ।
ਜਿਹੜੇ ਉਹ ਦੋ ਖੜੇ ਨੇ ਇੱਧਰ, ਆਪਾਂ ਉਹ ਸਾਹਮਣੇ ਦੇਖ ਰਹੇ ਆ, ਉਹਨਾਂ ਦੀ ਕੀਤੀ ਹੋਈ ਆ, ਉਹ ਤੁਹਾਨੂੰ ਕੋਲੋਂ ਜਾ ਕੇ ਵੀ ਦਿਖਾਵਾਂਗੇ।
ਹਾਂਜੀ, ਉਹਨਾਂ ਦੀ ਆਪਣੇ ਉਹਨਾਂ ਦੀ ਕੀਤੀ ਹੋਈ ਹੈ। ਹਾਂਜੀ।
ਤੇ ਇੱਧਰ ਇਹਨਾਂ ਦੀ ਨਹੀਂ ਹੈਗੀ।
ਆ ਜਿਸ ਤਰ੍ਹਾਂ ਮਤਰੰਜੇ ਦਾ ਵਾ, ਤੇ ਉਹ ਆਪਣਾ ਘਰ ਦਾ ਹੀ ਘੋੜਾ ਸੀ, ਉਹ ਤੋਂ ਆਪਾਂ ਤਿਆਰ ਕਰਾਉਣਾ, ਉਹ ਇੱਕ ਉਹ ਵਛੇਰਾ ਤਿਆਰ ਕਰਨਾ
ਅੱਛਾ, ਠੀਕ ਆ। ਓਹੋ, ਠੀਕ ਆ, ਜਾਓ ਦਿਖਾਈਏ ਆਪਾਂ ਉੱਧਰ ਹੁਣ।
ਜੀ। ਤੇ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਸੂਚਿਤ ਕਰਦਾ ਆਪਣੇ ਭੈਣ ਭਰਾਵਾਂ ਨੂੰ ਕਿ ਜਿੰਨਾ ਵੀਰਾਂ ਨੇ ਘੋੜਿਆਂ ਦਾ ਸ਼ੌਂਕ ਹੁੰਦਾ ਵਾ, ਤੁਸੀਂ ਜੇ ਆਪਣੇ ਕੋ ਸਾਡੇ ਕੋ ਵਛੇਰਾ ਵਛੇਰੀ ਲੈਣੇ ਆ, ਤੁਸੀਂ ਗਰਮੀਆਂ ਵਿੱਚ ਸੰਪਰਕ ਕਰ ਸਕਦੇ ਹੋ ਤੇ ਤੁਹਾਨੂੰ ਫਿਰ ਮਿਲ ਜਾਇਆ ਕਰੇਗੀ।
ਹਾਂਜੀ। ਹੂੰ, ਹਾਂਜੀ, ਠੀਕ ਆ। ਗਰਮੀਆਂ ਦੇ ਵਿੱਚ ਕਿਹੜੇ ਮਹੀਨੇ ਤੋਂ ਸ਼ੁਰੂ ਕਰ ਸਕਦੇ ਆ ਬਈ ਸੰਪਰਕ ਆਪਣੇ ਨਾਲ?
ਸਟਾਰਟਿੰਗ ਸਾਡੀ ਹੋ ਜਾਂਦੀ ਜੇ 7ਵੇਂ ਮਹੀਨੇ ਤੋਂ ਲੈ ਕੇ ਤੇ ਦੀਵਾਲੀ ਤੱਕ ਜੀ।
ਹੂੰ, ਦੀਵਾਲੀ ਤੱਕ। ਜੇ ਕਿਸੇ ਨੇ ਬਸੇਰਾ ਜਾਂ ਬਸੇਰੀ ਖਰੀਦਣੇ ਆ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਬਾਈ, ਜਿਵੇਂ ਸਟੱਡ ਸਰਵਿਸ ਲੈਣੀ ਆ ਜੇ ਕਿਸੇ ਨੇ ਘੋੜੀ ਖਾਤਰ,
ਹਾਂਜੀ, ਤੇ ਸਟਾਰਟਿੰਗ ਆਪਾਂ 1 ਲੱਖ ਤੋਂ ਰੱਖੀ। ਹਾਂਜੀ, ਉਹ ਵੀ ਭੇਜ ਸਕਦੇ ਆ।
ਉਹ ਕੀ ਫੀਸ ਰਹਿੰਦੀ ਆ ਬਈ ਆਪਣੀ?
ਉਹਦੇ ਵਿੱਚ ਆਪਣਾ ਇਹ ਦੋ ਘੋੜੇ ਆ, ਜਿਹਦਾ ਬਰਕਤ ਤੇ ਹਿੰਮਤ, ਇਹਨਾਂ ਕੋ 31-31 ਹਜ਼ਾਰ ਆ।
ਠੀਕ ਆ, 31-31 ਹਜ਼ਾਰ। ਉਹ ਤੁਹਾਨੂੰ ਦਿਖਾਉਂਦੇ ਆ ਜਾ ਕੇ।
ਹਾਂਜੀ, ਉਹਨਾਂ ਦੀ ਫਿਰ ਸਾਰੀ ਬਾਇਓਡਾਟਾ ਵੀ ਕਰਦੇ ਆ, ਤਾਂ ਤੁਹਾਨੂੰ ਲੱਗਣ ਦੀ ਕਿ ਫੀਸ ਜ਼ਿਆਦਾ ਵਾ, ਪਰ ਜੋ ਇਹਨਾਂ ਦੀ ਬਲੱਡ ਲਾਈਨ ਵੇਖ ਕੇ ਤੁਸੀਂ ਕਹੋਗੇ ਤੇ ਬਹੁਤ ਥੋੜੀ ਹੈ।
ਅੱਛਾ, ਹਾਂ, ਅੱਛਾ, ਬਲੱਡ ਲਾਈਨ ਕਿਹਦੇ ਬੱਚੇ ਨੇ ਬਾਈ ਫਿਰ ਉਹ?
ਜਿਹੜਾ ਆਪਣਾ ਬਰਕਤ ਹੈ, ਇਹ ਪਿਓ ਵੱਲੋਂ ਹੈਗਾ ਲਿਵਿੰਗ ਲੈਜੈਂਡ ਸਟੈਲੀਅਨ ਪ੍ਰਭਾਤ।
ਹੂੰ, ਅੱਛਾ, ਆਹ ਕੀ ਚੀਜ਼ਾਂ ਨੇ?
ਇਹ ਆਪਣਾ ਹੈ ਆ ਜਾਂਦਾ ਜੀ ਟਰਕੀ।
ਟਰਕੀ, ਠੀਕ ਹੈ।
ਜੀ।
ਇਹ ਪੈਲ ਜੀ ਪਾਉਂਦੇ ਆ ਨਾ ਮੋਰ ਵਾਂਗੂ।
ਹਾਂਜੀ।
ਇਹਨਾਂ ਦਾ ਕੀ ਫਾਇਦਾ ਬਾਈ ਆਪਾਂ ਫਾਰਮ ਤੇ ਰੱਖਿਆ?
ਇਹ ਵੇਖੋ, ਇਹ ਜਦੋਂ ਕ੍ਰਿਸਮਸ ਦੇ ਲਾਗੇ ਬਹੁਤ ਵਿਕਦੇ ਆ।
ਅੱਛਾ, ਕ੍ਰਿਸਮਸ ਲਾਗੇ ਵਿਕ ਜਾਂਦੇ ਆ।
ਹਾਂਜੀ, ਇਹ ਹੁਣ ਇਹਨਾਂ ਦੀ ਆਪਾਂ ਹੌਲੀ ਹੌਲੀ ਬਰੀਡਿੰਗ ਕਰਨਾ ਆ।
ਇਹ ਆਪਣੇ ਦੋ ਹੀ ਨੇ ਹਜੇ ਫਾਰਮ 'ਚ?
ਹਾਂਜੀ, ਦੋ ਆ ਤੇ ਇੱਕ ਟਰਕ, ਇੱਕ ਫੀਮੇਲ ਆ, ਉਹ ਬਾਹਰ ਇਸ ਤਰ੍ਹਾਂ ਹੀ ਫਿਰਨ ਦੀ।
ਅੱਛਾ, ਠੀਕ ਆ, ਆਜੋ ਕਹਾਂ ਚੱਲੀਏ ਆਪਾਂ।
ਜੀ ਜੀ।
ਤੇ ਕਬੂਤਰ ਬਾਈ ਕਿਹੜੀਆਂ ਕਿਹੜੀਆਂ ਨਸਲਾਂ ਦੇ ਨੇ ਆਪਣੇ ਲਵੇ?
ਕਬੂਤਰ ਜਿਹਦੇ ਨਾਲ ਲੱਕੇ ਤੇ ਜੈਲਦਾਰ ਹੋ ਗਏ।
ਲੱਕੇ, ਇਹ ਜੈਲਦਾਰ, ਇਹ ਵੀ ਕੋਈ ਉਹ ਆ ਨਸਲ ਆ ਇਹਨਾਂ ਦੀ?
ਹਾਂਜੀ, ਇਹਨਾਂ ਨੂੰ ਸਾਡੇ ਆਪਣੇ ਵੱਲ ਇੱਧਰ ਇਹੀ ਕਹਿੰਦੇ ਆ, ਆਹ ਜਿਹੜਾ ਲੱਕੇ ਆ।
ਆਹ ਲੱਕੇ।
ਤੇ ਆਪਣੇ ਕੋਲ ਵੀ ਕਬੂਤਰ ਆ ਕਿ ਜਿਨ੍ਹਾਂ ਦੇ ਪੈਰ ਤੇ ਵੀ ਫਰ ਆ ਤੇ ਮੂੰਹ ਤੇ ਵੀ ਫਰ ਆ।
ਅੱਛਾ, ਉਹ ਕਬੂਤਰ ਵੀ ਨੇ।
ਹਾਂਜੀ,
ਕਿੰਨੇ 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 ਕਬੂਤਰ ਬਾਈ ਆਪਣੇ ਲਵੇ?
ਉਹ ਤਕਰੀਬਨ ਹੋਣਗੇ ਆਪਣੇ ਕੋਲ 12-13 ਕਬੂਤਰ ਜੀ, ਤੇ ਉਹ ਤਰ੍ਹਾਂ ਟੋਟਲ 2-3 ਹਜ਼ਾਰ
12 13। 2-3 ਹਜ਼ਾਰ ਹੈ ਬਾਈ।
ਜੀ, ਕਿਉਂਕਿ ਪੁਰਖਿਆਂ ਤੋਂ ਕੰਮ ਚੱਲ ਰਿਹਾ ਵਾ।
ਠੀਕ ਆ।
ਤੇ ਇੱਧਰ ਬੱਕਰੀਆਂ ਆ ਗਈਆਂ ਆਪਣੀਆਂ।
ਹਾਂਜੀ, ਇੱਧਰ ਆਪਣੇ ਕੋਲ ਤਕਰੀਬਨ 250 ਵੱਡੀ ਬੱਕਰੀ ਆ ਤੇ 100 ਵੱਡੀ ਛੋਟੀ ਪੱਠ।
ਇਹ ਕਿੰਨੀਆਂ ਕਿੰਨੇ ਬਈ ਬੱਕਰੀਆਂ ਆਪਣੀਆਂ? 100 ਛੋਟੀ ਪੱਠ ਤੇ 250। ਤੇ ਹੁਣ ਮੈਨੂੰ ਲੱਗਦਾ ਇਹਨਾਂ ਨੂੰ ਖਾਣਾ ਖੂਣਾ ਪਾਤਾ ਹਨਾ, ਅੰਦਰ ਚਲੀਆਂ ਗਈਆਂ।
ਹਾਂਜੀ, ਹੁਣ ਜ਼ਿਆਦਾਤਰ ਸਾਰਾ ਮਾਲ ਬਾਹਰ ਚਰਾਈ ਵਾਸਤੇ ਕਿ ਇਹ ਐਸਾ ਇੱਕ ਆਪਾਂ ਡੈਮੋ ਰੱਖਿਆ ਵਾ ਕਿ ਸ਼ੋ ਪੀਸ ਕਿ ਹਾਂ ਦਿਖਾਉਣ ਵਾਸਤੇ ਕਿ ਪਿੱਛੋਂ ਵੀਰ ਆ ਜਾਂਦੇ ਨੇ ਦਿਖਾਉਣ ਵਾਸਤੇ।
ਠੀਕ ਆ ਬਈ। ਆ ਵੱਡੀਆਂ ਬੱਕਰੀਆਂ ਇੱਧਰ ਆ।
ਹਾਂਜੀ, ਇਹ ਵੱਡੀਆਂ ਬੱਕਰੀਆਂ ਗੱਭਣ ਆ ਸਾਰੀ, ਕੋਈ 4.5 ਮਹੀਨੇ ਦੀ, ਕੋਈ 4 ਮਹੀਨੇ ਦੀ ਆ, ਆਪਣੇ ਘਰ ਦੇ ਬਰੀਡਰਾਂ ਤੋਂ।
ਠੀਕ ਹੈ ਜੀ। ਤੇ ਇੱਧਰ ਆ ਛੋਟੀਆਂ ਪੱਠਾਂ ਆ ਗਈਆਂ।
ਇਹਦੇ ਵਿੱਚ ਇੱਧਰ ਵੀਰ ਜੀ ਆ ਜਾਂਦੇ ਆ ਜੀ ਆਪਣੇ ਬੱਕਰੇ ਜੀ।
ਬੱਕਰੇ ਜਿਹੜੀਆਂ ਬਈ ਪਹਿਲਾਂ ਤੁਹਾਨੂੰ ਦਿਖਾ ਨਹੀਂ ਸਕੇ, ਉਹ ਹੁਣ ਚਰਨ ਵਗ ਗਈਆਂ।
ਉਹ
ਕਾਲੀਆਂ ਪੱਠਾਂ ਸੀਗੀਆਂ ਬਾਈ ਲਵੇ ਬਹੁਤ ਹਨਾ।
ਹਾਂਜੀ
ਤੇ ਇੱਧਰ ਬੱਕਰੇ ਆ ਗਏ ਇਹ।
ਹਾਂਜੀ, ਇੱਧਰ ਬੱਕਰੇ ਆ ਗਏ ਆਪਣੇ। ਆਹ ਜਿਹੜਾ ਵੱਡਾ ਬੱਕਰਾ ਵਾ ਆਪਣੇ ਕੋਲ ਉਹ ਆ, ਤੇ ਆਹ ਜਿਹੜੇ ਛੋਟੇ ਬੱਚੇ ਆ, ਕੁਝ ਕਾਸਟੇਡ ਆ, ਕੁਝ ਬਰੀਡ ਵਾਸਤੇ ਆ, ਕੁਝ ਈਦ ਵਾਸਤੇ ਵੀ ਆ, ਕੁਝ ਕਾਸਟੇਡ।
ਹਾਂਜੀ। ਇਹ ਬਰੀਡ ਲਈ ਤਿਆਰ ਕਰਦੇ ਹੋ? ਠੀਕ ਹੈ। ਇੱਧਰ ਆਹ ਬਰਬਰੇ, ਇਹ ਬਰਬਰੇ ਵੀ ਰੱਖੇ ਹੋਏ ਨੇ।
ਹਾਂਜੀ ਹਾਂਜੀ
ਤੇ ਆਹ ਖੱਡੂ, ਖੱਡੂ ਹਨਾ ਬਈ, ਖੱਡੂ ਕਹਿੰਦੇ ਇਹਨਾਂ ਨੂੰ।
ਹਾਂਜੀ ਹਾਂਜੀ, ਖੱਡੂ ਕਹਿੰਦੇ ਉਹਨਾਂ।
ਇਹ ਕਾਹਦੇ ਖਾਤਰ ਬਈ?
ਇਹ ਜਿਹੜਾ ਕੁਰਬਾਨੀ ਵਾਸਤੇ ਵੀ ਹੁੰਦੇ ਨੇ, ਕੁਰਬਾਨੀ ਵਾਸਤੇ ਹੋ ਗਏ, ਸ਼ੌਂਕ ਵਾਸਤੇ ਹੋ ਗਏ, ਫਾਈਟਿੰਗ ਵਾਸਤੇ ਵੀ ਹੋ ਜਾਂਦੇ।
ਹਾਂ, ਅੱਛਾ, ਫਾਈਟਿੰਗ ਵਾਸਤੇ ਤਿਆਰ ਕਰਦੇ ਹੋ।
ਹਾਂਜੀ, ਕਿ ਦੋ ਕੰਮ ਆਰਾਮ ਨਾਲ ਹੋ ਜਾਂਦੇ।
ਤੇ ਇੱਧਰ ਆ ਬੱਕਰੇ ਆ ਵੀ ਆ ਬਰੀਡਿੰਗ ਖਾਤਰ ਆ ਬੱਕਰੇ ਨਾ ਤੁਹਾਡੇ।
ਹਾਂਜੀ,
ਉਹ ਕਿੰਨੇ ਦੰਦ ਹੋ ਗਿਆ ਬਾਈ ਬੱਕਰਾ?
ਉਹ ਦੋ ਦੰਦ ਬੱਚਾ ਹੋ ਗਿਆ।
ਉਹ ਦੋ ਦੰਦ ਹੋ ਗਏ।
ਹਾਂਜੀ
ਠੀਕ ਹੈ। ਇਹ ਕਿੰਨੇ ਨੇ ਬਈ ਆਪਣੇ ਖਾਤਰ ਬਰੀਡਿੰਗ ਖਾਤਰ? ਚਾਰ
ਹਾਂਜੀ, 4 ਤੋਂ 5 ਤਿਆਰ ਕਰ ਰਹੇ ਹਾਂ ਅਸੀਂ।
ਤਿਆਰ ਕਰ ਰਹੇ ਹੋ ਇਹ।
ਇੱਧਰ ਜਿਸ ਤਰ੍ਹਾਂ ਆਸਟ੍ਰੇਲੀਅਨ ਸ਼ੀਪ ਆ
ਆਸਟ੍ਰੇਲੀਅਨ
ਜੀ, ਆਹ ਤੇ ਦੁੰਬੀਆਂ ਆ ਗਈਆਂ ਆਪਣੀਆਂ, ਤੇ ਆਸਟ੍ਰੇਲੀਅਨ ਸ਼ੀਪ ਆ, ਇਹਦੀ ਵੀ ਆਪਾਂ ਹੁਣ ਬਰੀਡਿੰਗ ਸਟਾਰਟ ਕਰਨਾ।
ਆ ਦੁੰਬੇ ਨੇ ਹਨਾ ਇਹਨਾਂ ਦੀ।
ਹਾਂਜੀ,
ਠੀਕ ਹੈ। ਇਹ ਕਿੰਨੇ ਕਿੰਨੇ ਨਗ ਨੇ ਬਈ ਆਪਣੇ ਲਵੇ?
ਆਪਣੇ ਕੋਲ ਤਕਰੀਬਨ 5 ਤੋਂ 6 ਨਗ ਨੇ।
6 ਨਗ। ਇਹਨਾਂ ਦੀ ਹਜੇ ਬਰੀਡਿੰਗ ਤਿਆਰ ਕਰਨੀ ਹੈ।
ਹਾਂਜੀ, ਬਰੀਡਿੰਗ ਕਰਨਾ ਤੇ ਰਿਜ਼ਲਟ ਬਹੁਤ ਵਧੀਆ।
ਠੀਕ ਹੈ। ਇਹ ਦੁੰਬੇ, ਇਹ ਦੁੰਬੇ ਨੇ।
ਇਹ ਦੁੰਬੇ ਆਪਣੇ, ਤੇ ਦੁੰਬੇ ਵੀ ਪ੍ਰੋਵਾਈਡ ਹੋ ਜਾਣਗੇ।
ਠੀਕ ਆ।
ਉਸ ਤਰ੍ਹਾਂ ਤੇ ਮਾਰਕੀਟ ਪ੍ਰਾਈਸ ਹੈਗਾ 50,000, ਪਰ ਆਪਾਂ 35,000 ਤੋਂ ਦੇਵਾਂਗੇ, 35,000 ਤੋਂ।
ਦੁੰਬਿਆਂ ਦਾ 35,000। ਠੀਕ ਆ। ਇਹ ਹੈਗੇ ਜਿਨ੍ਹਾਂ ਦੀ ਸਟੱਡ ਸਰਵਿਸ ਤਿਆਰ ਹੈ ਇਹਨਾਂ ਲਵੇ।
ਹਾਂਜੀ, ਆਹ ਆਪਣਾ ਬਰਕਤ ਹੈ ਜੀ, ਤੇ ਬਾਪ ਵੱਲੋਂ ਇਹ ਪ੍ਰਭਾਤ ਦਾ ਹੈ ਜੀ।
ਬਰਕਤ। ਠੀਕ ਹੈ। ਪ੍ਰਭਾਤ ਦਾ।
ਮੇਰੇ ਖਿਆਲ ਤੋਂ ਸਾਰਿਆਂ ਨੂੰ ਪਤਾ ਪ੍ਰਭਾਤ ਕੌਣ।
ਹਾਂਜੀ ਹਾਂਜੀ।
ਤੇ ਇਸ ਦੀ ਜੋ ਮਾਂ ਸੀ ਉਹ ਆਲੀਸ਼ਾਨ ਦੀ ਸੀ, ਤੇ ਜੋ ਇਸ ਦੀ ਨਾਨੀ ਸੀ ਉਹ ਵੱਡੇ ਪਥੇੜੀ ਵਾਲੇ ਘੋੜੇ ਦੀ ਸੀ।
ਅਲੀਸ਼ਾਨ ਦੀ। ਠੀਕ ਹੈ ਜੀ। ਤੇ ਉਹ ਘੋੜਾ ਰਹਿ ਗਿਆ।
ਤੇ ਇਹਦੀ ਮੀਟਿੰਗ ਫੀਸ 31,000 ਰੱਖੀ ਹੈ ਜੀ, ਦੋਨਾਂ ਦੀ 31,000 ਚ।
ਇਹਨਾਂ ਦੀ 31,000 ਦੋਨਾਂ ਦੀ।
ਇੱਧਰ ਆਪਣਾ ਆ ਜਾਂਦਾ ਹੈ ਹਿੰਮਤ ਜੀ।
ਹਿੰਮਤ।
ਹਾਂ, ਹਿੰਮਤ।
ਇਹ ਕਿਹਦਾ ਬੱਚਾ ਬਾਈ?
ਇਹ 1.25 ਲੱਖ ਦਾ ਜੀ, ਮੱਜੂ ਕੇ ਲਾਈਨ ਦਾ।
1.25 ਲੱਖ। ਇਹ ਮੱਜੂ ਕੇ ਲਾਈਨ, ਬਲੱਡ ਲਾਈਨ ਆ ਗਈ ਹੈ ਨਾ।
ਹਾਂਜੀ, ਤੇ ਜੋ ਇਸ ਦੀ ਮਾਂ ਸੀ ਉਹ ਪ੍ਰਭਾਤ ਦੀ ਸੀ, ਉਹ ਪ੍ਰਭਾਤ ਦੀ।
ਉਹ ਪ੍ਰਭਾਤ ਦੀ ਸੀ।
ਇਹਦੀ ਵੀ 31,000 ਫੀਸ ਹੀ ਆ।
ਇਹਦੀ ਵੀ 31,000 ਆ ਤੇ ਹਜੇ 32 ਮਹੀਨਿਆਂ ਦਾ ਵਾ।
ਤੇ 32 ਮਹੀਨਿਆਂ ਦਾ ਕਿੰਨਾ ਕੱਦ ਕਰ ਗਿਆ ਇਹ?
ਇਹਦਾ ਤੇ ਹੋ ਗਿਆ ਹੁਣ ਅੱਜ ਤਕਰੀਬਨ 64.5।
ਅੱਛਾ, ਇਹਨਾਂ ਨੂੰ ਖਾਣੇ 'ਚ ਕੀ ਦਿੰਦੇ ਹੋ ਬਾਈ ਫਿਰ?
ਇਹਦੇ ਵਿੱਚ ਹੁਣ ਜਿਸ ਤਰ੍ਹਾਂ ਪੱਠੇ ਪਏ ਇਹਨਾਂ ਨੂੰ, ਪਹਿਲੋਂ ਇਹਨਾਂ ਨੂੰ ਦਲੀਆ ਪਿਆ ਸੀ ਜੋ ਤੁਸੀਂ ਲੋਕ ਆਏ ਸੀ, ਉਸ ਤੋਂ ਪਹਿਲੋਂ ਜਿਹੜਾ ਮੂੰਗਫਲੀ ਦਾ ਨੀਰਾ ਪੈਂਦਾ ਵਾ ਤੇ ਸਵੇਰੇ ਵੰਡ ਪੈਂਦਾ ਇਹਨਾਂ ਨੂੰ।
ਹੂੰ ਹੂੰ ਠੀਕ ਹੈ। ਹਾਂ ਹਾਂ ਹਾਂ। ਹੂੰ। ਤੇ ਬਈ ਇੰਨੀ ਆਪਾਂ Farming ਕਰਦੇ ਆ ਹਨਾ, ਚਲੋ ਉਧਰ ਗਾਵਾਂ ਮੱਝਾਂ ਵੀ ਨੇ, ਉਹ ਨਹੀਂ ਦਿਖਾਈਆਂ ਤੇ ਉਹ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ ਦਿਖਾਵਾਂਗੇ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਮੈਨੇਜਮੈਂਟ ਬਈ ਕਿਵੇਂ ਫਿਰ ਇੰਨਾ ਖਾਣਾ ਦਾਣਾ ਹਨਾ?
ਮੈਨੇਜਮੈਂਟ ਵੇਖੋ ਕਿ ਇਹ ਤੇ ਸੱਚੇ ਪਾਤਸ਼ਾਹ ਹੀ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਚੱਲਣ ਡਿਆ ਵਾ ਜੀ, ਕਿਉਂਕਿ ਕੋਈ ਵੀ ਜਾਨਵਰ ਹੋਵੇ ਉਹ ਪੈਸੇ ਦੇ ਦਮ ਤੋਂ ਨਹੀਂ ਖੜਾ ਕੀਤਾ ਜਾ ਸਕਦਾ।
ਠੀਕ ਹੈ ਜੀ। ਹੂੰ ਹੂੰ ਹਾਂਜੀ।
ਉਹ ਜਿੰਨੇ ਚਿਰ ਤੱਕ ਰੱਬ ਦੀ ਮਿਹਰ ਨਾ ਹੋਵੇ ਓਨੇ ਚਿਰ ਤੱਕ ਨਹੀਂ ਸਾਡੇ ਕੋਲ ਹੁੰਦਾ।
ਹੂੰ ਠੀਕ ਹੈ। ਤੇ ਇਹਨਾਂ ਲਈ ਫਿਰ ਕੋਈ ਲੇਬਰ ਲੂਬਰ ਜਿਵੇਂ?
ਲੇਬਰ ਆਪਣੇ ਕੋਲ ਜਿਸ ਤਰ੍ਹਾਂ ਸਰਦਾਰ ਸਾਹਿਬ ਹੁਣਾਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਕਿ ਤਕਰੀਬਨ 15-16 ਪਰਿਵਾਰ ਹੈਗੇ ਆ ਕਿ ਜੋ ਸਾਂਭ ਸੰਭਾਲ ਕਰ ਰਹੇ ਆ ਇਹਨਾਂ ਦੀ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਹੂੰ
ਤੇ ਹੁਣ ਕਈ ਕਹਿੰਦੇ ਨੇ ਕਿ ਇਹਨਾਂ ਦਾ ਫਾਇਦਾ ਕੀ ਹੈ, ਉਹ 16 ਪਰਿਵਾਰਾਂ ਨੂੰ ਵੀ ਰੋਜ਼ਗਾਰ ਮਿਲ ਰਿਹਾ ਵਾ।
ਹੂੰ ਠੀਕ ਆ।
ਉਹ ਅੱਗੇ ਜਾ ਕੇ ਵੀ ਦੱਸਣਗੇ ਕਿ ਉਹ ਕੰਮ ਕਰਨ ਦਾ ਇਸ ਤਰ੍ਹਾਂ ਦਾ।
ਤੇ ਜੋ ਬੰਦੇ ਆਪਣੇ ਮੁੰਡੇ ਲਾ ਲਓ, ਕੁੜੀਆਂ ਲਾ ਲਓ, ਬਾਹਰ ਜਾ ਰਹੇ ਆ ਨਾ ਪੰਜਾਬ ਛੱਡ ਕੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਾਈ ਫਿਰ ਤੁਸੀਂ?
ਹਾਂਜੀ ਹਾਂਜੀ। ਉਹਨਾਂ ਬਾਰੇ ਇੱਕੋ ਕਹਿਣਾ ਗੱਲ ਚਾਹੂੰਗਾ ਕਿ ਬਾਹਰ ਕੁਛ ਖਾਸ ਨਹੀਂ ਹੈ।
ਹੂੰ
ਬਾਹਰ ਇਹ ਹੋਊਗਾ ਇਮਾਰਤਾਂ 5 ਮੰਜ਼ਿਲਾਂ ਜ਼ਿਆਦਾ ਹੋਣਗੀਆਂ, ਗੱਡੀਆਂ ਥੋੜ੍ਹੀਆਂ ਸਸਤੀਆਂ ਹੋਣਗੀਆਂ ਤੇ ਬ੍ਰਾਂਡ ਥੋੜ੍ਹੇ ਮਹਿੰਗੇ ਹੋਣਗੇ।
ਹਾਂ। ਅੱਛਾ, ਤੇ ਤੁਸੀਂ ਨਹੀਂ ਫਿਰ ਬਾਹਰ ਜਾਣ ਬਾਰੇ ਸੋਚਿਆ?
ਇਹ ਗੱਲ ਜੀ। ਨਹੀਂ, ਮੈਂ ਨਹੀਂ ਜਾਣਾ। ਮੈਂ ਤੇ ਸਰਦਾਰ ਸਾਹਿਬ ਹੁਣਾਂ ਕਹਿ ਤਾ ਭਾਵੇਂ ਮੇਰਾ ਪਾਸਪੋਰਟ ਪਾੜ ਕੇ ਸੁੱਟ ਦੋ।
ਅੱਛਾ।
ਇੱਥੋਂ ਤੱਕ ਕਿ ਤੁਸੀਂ ਰਿਪੋਰਟਸ ਪੜ੍ਹੋਗੇ ਕਿ ਜੋ ਬਾਹਰ ਵਾਲਾ ਹੈਲਥ ਕੇਅਰ ਆ ਉਹ ਇੰਡੀਆ ਆਪਣੇ ਭਾਰਤ ਨਾਲੋਂ 8 ਗੁਣਾ ਜ਼ਿਆਦਾ ਹੈ।
ਹਾਂਜੀ। ਅੱਛਾ।
ਕਿ ਉੱਥੇ ਜੇ ਤੁਸੀਂ ਹਾਰਟ ਬਾਈਪਾਸ ਕਰਾਉਣਾ ਹੈ ਤੁਹਾਨੂੰ 1 ਕਰੋੜ ਰੁਪਈਆ ਜੇਬੋਂ ਖਰਚਣਾ ਪਏਗਾ ਤੇ ਇੱਥੇ 7 ਤੋਂ 8 ਲੱਖ ਮੇਰੇ ਖਿਆਲ ਤੋਂ ਹੈਗੀ ਹੈ।
ਹੂੰ ਅੱਛਾ। ਇੱਕ ਬਈ ਆਪਾਂ ਉਹ ਦੇਖ ਕੇ ਆਉਣਾ ਤੁਹਾਡਾ ਪ੍ਰੋਟੀਨ ਵਾਲਾ ਜਿਹੜਾ ਸੋਰਸ ਉਧਰ ਲਾਇਆ ਹੋਇਆ, ਅਜੋਲਾ, ਉਹ ਕੀ ਚੀਜ਼ ਆ ਬਈ ਸਾਨੂੰ ਯਾਰ ਉਹ ਦੱਸੋ।
ਹਾਂਜੀ, ਅਜੋਲਾ ਜੀ। ਬਈ ਉਹ ਅਜੋਲਾ ਇੱਕ ਇਹੋ ਜਿਹੀ ਚੀਜ਼ ਹੈ ਕਿ ਉਹ ਐਸਾ ਇੱਕ ਹੱਟ ਟਾਈਪ ਵਿੱਚ ਆਪਾਂ ਰੱਖਦੇ ਆ ਤੇ 8 ਬਾਏ 4 ਦੇ ਵਿੱਚ ਉਹ ਹੁੰਦਾ ਹੈ।
ਹੂੰ ਹੂੰ
ਤੇ ਵਧੀਆ ਗੱਲ ਉਹਦੀ ਇਹ ਹੈ ਕਿ ਕਿਸੇ ਵੀ ਜਾਨਵਰ ਨੂੰ ਆਪਾਂ ਪਾ ਸਕਦੇ ਹਾਂ।
ਜਿਹੜਾ ਅਜੋਲਾ ਉਹ ਕਿਸੇ ਜਾਨਵਰ ਨੂੰ ਪ੍ਰੋਟੀਨ ਦਾ ਸੋਰਸ ਹੈ ਇੱਕ ਉਹ?
ਪ੍ਰੋਟੀਨ ਦਾ ਪੂਰਾ ਸੋਰਸ ਜੇ, ਗਿਣਤੀ ਦਾ 250 ਗ੍ਰਾਮ ਪਾਉਣਾ ਤੇ ਜਾਨਵਰ ਰੱਜ ਜਾਂਦਾ ਹੈ ਜੀ।
ਅੱਛਾ, ਰੱਜ ਜਾਂਦਾ। ਉਹ ਤਿਆਰ ਕਿਵੇਂ ਹੁੰਦਾ ਬਾਈ ਫਿਰ?
ਉਹ ਤਿਆਰ ਇਸ ਤਰੀਕੇ ਨਾਲ ਹੁੰਦਾ, ਉਹਦਾ ਪਹਿਲਾਂ ਜਦੋਂ ਬੀ ਪਾਈਦਾ ਨਾ ਆਪਾਂ, ਉਹ ਹੌਲੀ ਹੌਲੀ ਜਦੋਂ ਵੱਧ ਜਾਂਦਾ ਵਾ, ਉਹ ਐਸਾ ਇੱਕ ਫਲੋਟਿੰਗ ਪਲਾਂਟ ਆ ਕਿ ਜਦੋਂ ਉੱਤੇ ਚੱਲ ਜਾਂਦਾ ਵਾ ਉਹਨੂੰ ਫੇਰ ਜਦੋਂ ਆਪਾਂ ਸਾਫ਼ ਕਰ ਰਿਹਾ 15 ਦਿਨਾਂ ਬਾਅਦ ਉਹਨੇ ਫੇਰ ਉੱਗ ਜਾਣਾ।
ਹਾਂ। ਹੂੰ ਅੱਛਾ। ਹੂੰ ਅੱਛਾ ਵੀ
ਆ ਜੇ ਤਾਂ ਘੋੜੀ ਆਪਣੀ ਮੀਟ ਵਾਸਤੇ ਆਈ ਆ, ਆ ਵਿਚਕਾਰ ਨਾ ਪੋਨੀ ਆ ਤੇ ਆ
ਮੀਟਿੰਗ ਵਾਸਤੇ ਆਈ ਹੋਈ ਘੋੜੀ ਆ ਇਹ। ਅੱਛਾ, ਇਹ ਪੋਨੀ ਕਿਵੇਂ, ਇਹ ਕਿਹੜੀ ਨਸਲ ਆ ਬਈ?
ਇਹ ਆਇਰਲੈਂਡ ਦੀ ਨਸਲ ਆ ਜੀ।
ਅੱਛਾ, ਆਇਰਲੈਂਡ ਦੀ।
ਹਾਂਜੀ, ਇਹ ਜਿਹੜਾ ਰਾਈਡਿੰਗ ਰੂਡਿੰਗ ਵਾਸਤੇ ਕਈ ਵੀਰ ਨਹੀਂ ਰੱਖ ਕਿ ਵੱਡੇ ਘੋੜਿਆਂ ਦਾ ਸ਼ੌਂਕ ਹੁੰਦਾ ਵਾ ਤੇ ਉਹ ਪੋਨੀ ਰੱਖਦੇ ਆ।
ਹੂੰ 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 ਇੱਧਰ ਸਬਜ਼ੀਆਂ ਸੁਬਜ਼ੀਆਂ ਲਾਈਆਂ ਨੇ ਬਾਈਆਂ ਨੇ।
ਹਾਂਜੀ,
ਤੇ ਆਹ ਖਾਦ ਕਿਹੜੀ?
ਇਹ ਵਰਮੀ ਕੰਪੋਸਟ ਹੈ ਗੰਡੋਇਆ ਵਾਲੀ ਜੀ, ਆਪਾਂ ਆਪ ਤਿਆਰ ਕੀਤੀ ਹੈ।
ਵਰਮੀ ਗੰਡੋਇਆਂ ਵਾਲੀ। ਇਹ ਆਪਾਂ ਆਪ ਤਿਆਰ ਕੀਤੀ ਆ? ਠੀਕ ਆ।
ਹੁਣ ਅੱਗੇ ਜਾ ਕੇ ਅਸੀਂ 24 ਬੈੱਡ ਹੋਰ ਲਵਾਉਣ ਲੱਗੇ ਹਾਂ।
ਇਹਦੇ ਵਿੱਚ ਫਿਰ ਗੰਡੋਏ ਬਈ ਕਿਸੇ ਪਰਚੇਜ ਕੀਤੇ ਆਪਾਂ?
ਹਾਂਜੀ, ਇਹਦੇ 24 ਬੈੱਡ ਪਰਚੇਸ ਕੀਤੇ ਆ। ਤੇ ਹਾਂ, ਉਤਰਾ ਵੀ ਜੀ।
ਇੱਧਰ ਆ ਗਾਈਆਂ ਨੇ ਬਾਈ ਇਹਨਾਂ ਦੀਆਂ, ਗਾਈਆਂ ਮੱਝਾਂ। ਇਹ ਤਾਂ ਚਲੋ ਆਮ ਹੀ ਆਪਣੇ ਘਰਾਂ 'ਚ ਹੁੰਦੀਆਂ ਨੇ, ਪਰ ਜਿਹੜੀ ਮੇਨ ਗੱਲ ਆ, ਦੇਖੋ ਕਿੰਨੇ ਤੁਹਾਨੂੰ ਜਾਨਵਰ ਦਿਖਾਤੇ, ਤੇ ਮੇਨ ਗੱਲ ਯਾਰ ਮੈਨੂੰ ਜਿਹੜੀ ਲੱਗੀ ਉਹ ਤੁਹਾਡੀ ਆਹ ਪ੍ਰੋਟੀਨ ਦਾ ਸੋਰਸ।
ਹਾਂਜੀ,
ਇਹਦਾ ਨਾਂ ਕੀ ਲੈਤਾ, ਮੈਂ ਨਾਂ ਭੁੱਲ ਗਿਆ ਯਾਰ।
ਅਜੋਲਾ, ਇਹ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਜੇ।
ਅਜੋਲਾ, ਅਜੋਲਾ ਆਹ ਚੀਜ਼ ਆ ਬਾਈ ਉਹ।
ਹਾਂਜੀ, ਆਹ ਵੇਖੋ, ਆਹ ਵੇਖੋ, ਇਹਨੇ ਇੱਕ ਫਲੋਟਿੰਗ ਹੈ, ਇਹਨੇ ਆ ਉੱਤੇ ਆ ਗਿਆ, ਇਹਨੂੰ ਸਾਫ਼ ਕਰਤਾ।
ਹਾਂ,
ਸਪੋਜ਼ ਕਰੋ ਮੈਂ ਇੰਨਾ ਪਾਰਟ ਹੋਰ ਕਰਤਾ, 15 ਦਿਨਾਂ ਤੱਕ ਹੋਰ ਫੇਰ ਉੱਥੇ ਆ ਜਾਊਗਾ।
ਠੀਕ ਹੈ, ਠੀਕ ਹੈ। ਇਹ ਬਈ ਫਿਰ ਇਹਦਾ ਬੀ ਬੂ ਕਿਵੇਂ ਮਿਲਦਾ, ਕਿੱਥੋਂ ਕੀ ਹੁੰਦਾ ਇਹ?
ਵੀ ਇਹਦਾ ਸਿੰਪਲ ਚੀਜ਼ ਆ, ਅੱਜ ਕੱਲ੍ਹ ਸਾਰੇ ਕੋਲ ਫੋਨ ਹੈਗੇ ਆ, ਫੋਨ ਤੇ ਸਰਚ ਕਰਨਾ ਅਜੋਲਾ, ਉਹਦੇ ਉੱਤੇ ਕੰਟੈਕਟ ਨੰਬਰ ਵੀ ਆ ਜਾਊਗਾ।
ਹਾਂ ਹਾਂ ਹਾਂ, ਅਜੋਲਾ।
ਜੇ ਵੱਧ ਗੱਲ ਹੈ ਤੇ ਕਿਸੇ ਬਾਈ ਨੂੰ ਇਹ ਲਵਾਉਣਾ ਵੀ ਹੋਵੇ ਨਾ, ਸਾਡੇ ਨਾਲ ਸੰਪਰਕ ਕਰੇ, ਅਸੀਂ ਉਹ ਬੰਦਿਆਂ ਦੇ ਤੁਹਾਨੂੰ ਨੰਬਰ ਦੇ ਦਾਂਗੇ ਕਿ ਜੋ ਤੁਹਾਨੂੰ ਸਭ ਆਪ ਸੈਟਅਪ ਕਰਕੇ ਜਾਣਗੇ।
ਇਹ ਇਹਦੇ ਵਿੱਚ, ਹਾਂ ਠੀਕ ਹੈ। ਇਹ ਤਾਂ ਆ ਜਿਵੇਂ ਬਸ ਇਹ 'ਚ ਪਾਣੀ ਦੇ ਵਿੱਚ ਇਹਦੇ ਬੀ ਨੇ ਹੈ, ਇਹ ਤੋਂ ਬਾਅਦ ਇਹ ਪੈਦਾ ਹੋ ਗਿਆ, ਇਹਨੂੰ ਆਹ ਤਾਂ ਤੋਂ ਢੱਕਣਾ ਪੈਂਦਾ।
ਹਾਂਜੀ ਵੀਰ, ਹਾਂਜੀ ਹਾਂਜੀ, ਤਾਂ ਤੋਂ ਢੱਕਣਾ ਪੈਂਦਾ ਜੀ ਬਸ ਇਹਨੂੰ।
ਠੀਕ ਹੈ। ਇਹ ਫਿਰ ਕਿੰਨਾ ਕੁ ਪਾਉਂਦੇ ਹੋ ਬਾਈ ਜਾਨਵਰਾਂ ਨੂੰ ਤੁਸੀਂ?
ਇਹ ਗਿਣਤੀ ਦਾ 250 ਗ੍ਰਾਮ।
250 ਗ੍ਰਾਮ।
ਹਾਂਜੀ, ਇੱਧਰ ਹੁਣ ਸੂਰ ਆਪਾਂ ਜੋ ਪਿੱਗ ਆ ਉਹ ਦੂਸਰੇ ਫਾਰਮ ਤੇ ਸ਼ਿਫਟ ਕੀਤੇ ਆ।
ਇੱਧਰ ਆਪਣੇ, ਠੀਕ ਆ।
ਇੱਥੇ ਹੁਣ ਜਿਸ ਤਰ੍ਹਾਂ ਆਪਾਂ Dogs ਵਗੈਰਾ ਰੱਖਦੇ ਆ, ਜਿਹੜੇ ਬੱਕਰੇ ਇੱਥੇ ਜ਼ਿਆਦਾਤਰ ਈਦ ਵਾਸਤੇ ਵੀ ਇੱਧਰ ਤਿਆਰ ਆਪਾਂ ਕਰੀ ਜਾਂਦੇ ਨੇ।
ਇੱਧਰ ਉਹ ਕਰੀ ਜਾਂਦੇ ਹੋ। ਹੁਣ ਇਹ 'ਚ ਤੁਸੀਂ ਕਿਹੜਾ ਫਾਰਮ ਤਿਆਰ ਕਰਨ ਜਾ ਰਹੇ ਹੋ?
ਹੁਣ ਇਹਦੇ ਵਿੱਚ ਆਪਾਂ ਮੁਰਗੀ ਫਾਰਮ ਵੀ ਅੱਗੇ ਜਾ ਕੇ ਕਰਾਂਗੇ ਤੇ ਆਪਾਂ ਰੈਬਿਟ ਇੱਕ ਹੋਰ ਨਵਾਂ ਫਾਰਮ ਆਪਾਂ ਸਟਾਰਟ ਕਰਨ ਲੱਗੇ, ਉਹ ਹੈ ਰੈਬਿਟ ਫਾਰਮ।
ਰੈਬਿਟ ਫਾਰਮ, ਖਰਗੋਸ਼।
ਉਹ ਅੱਗੇ ਵੀ ਸਟਾਰਟ ਕੀਤਾ ਸੀ ਕਿ ਪਹਿਲੋਂ ਤੇ ਬਹੁਤ ਨੇ, ਪਰ ਕਮਰਸ਼ੀਅਲੀ।
ਕਮਰਸ਼ੀਅਲੀ ਕਰਨਾ ਹੋਣਾ।
ਹਾਂਜੀ, ਆਹ ਜਿਹੜਾ ਕੇਸ ਬਣੇ ਹੋਏ ਆ ਤੇ ਹਾਂਜੀ,
ਹਾਂ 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 ਹਾਂ, ਆਹ ਕੇਜ ਦੇਖ ਰਹੇ ਹੋ ਨਾ ਬਈ ਜਿਹੜੇ ਤੁਸੀਂ ਆਹ ਪਏ ਨੇ, ਇਹ ਕਹਿ ਰਿਹਾ ਬਾਈ।
ਇਹ ਜੇ ਕੇਜ ਬਣੇ ਹੋਏ ਆ ਤੇ ਕੋਈ ਵੀ ਵੀਰ ਨੂੰ ਅਗਲੀ ਵੀਡੀਓ ਵਿੱਚ ਜਦੋਂ ਵੀ ਤੁਸੀਂ ਆਓਗੇ ਉਦੋਂ ਫਿਰ ਤੁਹਾਨੂੰ ਰੈਬਿਟ farming ਵੀ ਦਿਖੂਗੀ।
ਠੀਕ ਆ ਬਾਈ, ਠੀਕ ਆ। ਓਕੇ, ਕਿੰਨੇ ਕੁ ਪ੍ਰੋਸੈਸ ਆ, ਕਿੰਨੇ ਕੁ ਨਗਾਂ ਤੋਂ ਸਟਾਰਟ ਕਰੋਗੇ ਉਹ?
ਉਹ ਤਕਰੀਬਨ ਤੁਸੀਂ ਸਮਝ ਲਓ ਕਿ ਜੇ 36,000 ਆ ਨਾ ਜਿਹੜਾ ਜੀ, ਆ ਇੱਕ ਕੇਜ ਆ ਜਿਹੜਾ ਇੱਕ ਪਿੰਜਰਾ ਵਾ, ਉਹਦੇ ਵਿੱਚ ਤਕਰੀਬਨ 10 ਜੋੜੀਆਂ ਆ ਜਾਂਦੀਆਂ ਨੇ ਆਰਾਮ 10 ਜੋੜੀਆਂ ਆ ਜਾਂਦੀਆਂ ਨੇ ਤੇ ਉਹਨੇ ਅੱਗੇ ਅੱਗੇ ਉਹਦੀ ਪੈਦਾਵਾਰ ਹੁੰਦੀ ਰਹਿੰਦੀ।
ਹਾਂ। 10 ਜੋੜੀਆਂ। ਠੀਕ ਆ, ਬਹੁਤ ਵਧੀਆ ਬਈ ਤੁਹਾਡਾ ਫਾਰਮ ਜਿਹੜਾ ਤੁਸੀਂ ਸਾਨੂੰ ਦਿਖਾਇਆ, ਧੰਨਵਾਦ।
ਠੀਕ ਠੀਕ ਠੀਕ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।